ਜਤਾਈ ਜਾ ਰਹੀ ਹੈ। ਰੈਪੋ ਰੇਟ ਦੇ ਵਿੱਚ ਸਿਫਰ ਦਸ਼ਮਲਵ ਦੋ ਪੰਜ ਫੀਸਦ ਕਟੌਤੀ ਦੀ ਸੰਭਾਵਨਾ ਹੈ। ਪੰਜ ਸਾਲਾਂ ਦੇ ਵਿੱਚ ਰੈਪੋ ਰੇਟ ਦੇ ਵਿੱਚ ਹਾਲਾਂਕਿ ਕੋਈ ਵੀ ਕਟੌਤੀ ਨਹੀਂ ਹੋਈ, ਪਰ ਇਸ ਵਾਰ ਕਟੌਤੀ ਦੀ ਜ਼ਰੂਰ ਸੰਭਾਵਨਾ ਹੈ। ਰੈਪੋ ਰੇਟ ਦੇ ਵਿੱਚ ਸਿਫਰ ਦਸ਼ਮਲਵ ਦੋ ਪੰਜ ਫੀਸਦ ਕਟੌਤੀ ਹੋ ਸਕਦੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਨਵੀਆਂ ਵਿਆਜ ਦਰਾਂ ਦੇ ਵਿੱਚ ਜਿਹੜੀ ਕਿ ਕਟੌਤੀ ਦੀ ਸੰਭਾਵਨਾ ਹੈ, ਕਟੌਤੀ ਹੋ ਜਾਵੇਗੀ। ਇਸ ਦੇ ਨਾਲ ਜ਼ਰੂਰ ਜਿਹੜੇ ਲੋਕਾਂ ਦਾ ਵੀ ਜਿਹੜਾ ਕਿ ਲੋਨ ਚੱਲ ਰਿਹਾ, ਚਾਹੇ ਘਰ ਨੂੰ ਲੈ ਕੇ ਚਾਹੇ ਗੱਡੀਆਂ ਨੂੰ ਲੈ ਕੇ ਲੋਨ ਹੈ, ਤਾਂ ਉਹਨਾਂ ਨੂੰ ਜ਼ਰੂਰ ਇਸ ਦੇ ਨਾਲ ਰਾਹਤ ਮਿਲ ਸਕਦੀ ਹੈ, ਕਿਉਂਕਿ ਇਹ ਖਬਰ ਹੈ ਕਿ ਰੈਪੋ ਰੇਟ ਦੇ ਵਿੱਚ ਸਿਫਰ ਦਸ਼ਮਲਵ ਦੋ ਪੰਜ ਫੀਸਦ ਕਟੌਤੀ ਹੋ ਸਕਦੀ ਹੈ ਤੇ ਨਵੀਆਂ ਵਿਆਜ ਦਰਾਂ ਦੇ ਵਿੱਚ ਇਸ ਦੇ ਨਾਲ ਕਟੌਤੀ ਦੀ ਸੰਭਾਵਨਾ ਹੈ। ਨਵੇਂ ਰੈਪੋ ਰੇਟਾਂ ਦਾ ਅੱਜ ਆਰਬੀਆਈ ਦੇ ਵੱਲੋਂ ਐਲਾਨ ਕੀਤਾ ਜਾਵੇਗਾ। ਉੱਥੇ ਅੱਜ income tax bill ਨੂੰ ਵੀ ਮਨਜ਼ੂਰੀ ਮਿਲ ਸਕਦੀ ਹੈ। ਕੈਬਨਿਟ ਦੀ ਬੈਠਕ ਦੇ ਵਿੱਚ ਬਿੱਲ ਨੂੰ ਮਨਜ਼ੂਰੀ ਮਿਲਣ ਦੀ ਸੰਭਾਵਨਾ ਹੈ। ਅਗਲੇ ਹਫਤੇ ਸੰਸਦ ਦੇ ਵਿੱਚ income tax bill ਪੇਸ਼ ਹੋ ਸਕਦਾ ਹੈ। ਨਵੇਂ ਬਿੱਲ ਦੇ ਨਾਲ ਟੈਕਸ ਸਿਸਟਮ ਬਦਲੇਗਾ। ਦਰਅਸਲ ਪਿਛਲੇ ਦਿਨੀ ਜਦੋਂ ਕੇਂਦਰੀ ਖਜ਼ਾਨਾ ਮੰਤਰੀ Nirmala Sitharaman ਦੇ ਵੱਲੋਂ ਬਜਟ ਪੇਸ਼ ਕੀਤਾ ਗਿਆ ਤਾਂ ਉਹਨਾਂ ਨੇ ਉਹਨਾਂ ਨੇ ਹੀ ਜਿਹੜਾ ਕਿ income tax bill ਲੈ ਕੇ ਆਉਣ ਦੀ ਗੱਲ ਕਹੀ ਸੀ, ਇਸ ਗੱਲ ਦਾ ਜ਼ਿਕਰ ਕੀਤਾ ਸੀ। ਤੇ ਅੱਜ ਜਿਹੜੀ ਕਿ ਕੈਬਨਿਟ ਦੀ ਬੈਠਕ ਹੋਣ ਜਾ ਰਹੀ ਹੈ, ਇਸ ਕੈਬਨਿਟ ਦੀ ਬੈਠਕ ਦੇ ਵਿੱਚ income tax bill ਨੂੰ ਮਨਜ਼ੂਰੀ ਮਿਲ ਸਕਦੀ ਹੈ ਤੇ ਅਗਲੇ ਹਫਤੇ ਸੰਸਦ ਦੇ ਵਿੱਚ income tax bill ਪੇਸ਼ ਕੀਤਾ ਜਾ ਸਕਦਾ ਹੈ। ਨਵੇਂ ਬਿੱਲ ਦੇ ਨਾਲ ਟੈਕਸ ਸਿਸਟਮ ਬਦਲੇਗਾ। ਪਿਛਲੇ ਦਿਨੀ ਜੇਕਰ ਬਜਟ ਦੀ ਗੱਲ ਕਰੀਏ ਤਾਂ ਖਾਸ ਤੌਰ ਤੇ ਮਿਡਲ ਕਲਾਸ ਦੇ ਲੋਕਾਂ ਦੇ ਲਈ ਵੱਡਾ ਐਲਾਨ ਕੀਤਾ ਗਿਆ, ਵੱਡਾ ਤੋਹਫਾ ਦਿੱਤਾ ਗਿਆ, ਜੋ ਕਿ ਬਾਰਾਂ ਲੱਖ ਤੱਕ ਦੀ ਇਨਕਮ ਨੂੰ ਬਿਲਕੁਲ ਟੈਕਸ ਫ੍ਰੀ ਕਰ ਦਿੱਤਾ ਗਿਆ। ਜਿਹੜੀ ਕਿ ਪਹਿਲਾਂ ਲਿਮਿਟ ਸੱਤ ਲੱਖ ਰੁਪਏ ਸੀ, ਉਹ ਵਧਾ ਕੇ ਬਾਰਾਂ ਲੱਖ ਰੁਪਏ ਕਰ ਦਿੱਤੀ, ਯਾਨੀ ਕਿ ਜਿਸ ਦੀ ਵੀ ਸਾਲਾਨਾ ਆਮਦਨ ਬਾਰਾਂ ਲੱਖ ਰੁਪਏ, ਉਸ ਤੇ ਵੀ ਕੋਈ ਉਸ ਦੀ ਆਮਦਨੀ ਤੇ ਕੋਈ ਵੀ ਟੈਕਸ ਨਹੀਂ ਲੱਗੇਗਾ। ਤੇ ਇਸੇ ਦੌਰਾਨ ਹੀ ਕੇਂਦਰੀ ਖਜ਼ਾਨਾ ਮੰਤਰੀ Nirmala Sitharaman ਦੇ ਲਈ ਵੀ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ income tax bill ਲਿਆਂਦਾ ਜਾਵੇਗਾ ਤੇ ਅੱਜ ਦੀ ਕੈਬਨਿਟ ਦੀ ਬੈਠਕ ਦੇ ਵਿੱਚ ਇਸ ਬਿੱਲ ਨੂੰ ਮਨਜ਼ੂਰੀ ਦੀ ਮਨਜ਼ੂਰੀ ਮਿਲਣ ਦੀ ਸੰਭਾਵਨਾ ਹੈ।